ਅਕਸਰ ਇਨਸਾਨ ਸਾਰਾ ਦਿਨ ਆਪਦੀ ਕਿਸਮਤ ਨੂੰ ਹੀ ਰੋਂਦਾ ਰਹਿੰਦਾ ਕਿ ਰੱਬ ਨੇ ਮੈਨੂੰ ਆਹ ਨਹੀਂ ਦਿੱਤਾ, ਰੱਬ ਨੇ ਮੈਨੂੰ ਯੋ ਨਹੀਂ ਦਿੱਤਾ ਹੈਗਾ, ਉਹ ਬਗਾਨ ਹੋਰ ਕਿਸੇ ਕੋਲ ਤਾਂ ਫਲਾਨੀ ਚੀਜ਼ ਆ, ਉਹਦੇ ਕੋਲ ਆਹ ਚੀਜ਼ ਆ, ਮੇਰੇ ਕੋਲ ਆਹ ਹੈ ਨਹੀਂ। ਪਰ ਬਹੁਤ ਸਾਰੇ ਲੋਕ ਇਸ ਦੁਨੀਆ ਦੇ ਵਿੱਚ ਇੱਦਾਂ ਦੇ ਵੀ ਹੋਣਗੇ ਜਿਹੜਾ ਜਿਵੇਂ ਦੀ ਜ਼ਿੰਦਗੀ ਆਪਾਂ ਜਿਉ ਰਹੇ ਹਾਂ, ਉਵੇਂ ਦੀ ਜ਼ਿੰਦਗੀ ਜਿਉਣਾ ਉਹਨਾਂ ਦਾ ਵਿਚਾਰਿਆਂ ਦਾ ਸੁਪਨਾ ਹੀ ਆ। ਹੁਣ ਸੋਚੋ ਕਿ ਕਈ ਲੋਕਾਂ ਦੀ ਸੋਚ ਇਹ ਹੁੰਦਾ ਕਿ ਅਸੀਂ ਮਹਿੰਗੇ ਬੂਟ ਨਹੀਂ ਪਾ ਸਕੇਗੇ, ਸਾਡੇ ਕੋਲ ਪੈਸੇ ਘੱਟ ਆ, ਫਲਾਨਾ ਇੰਨੇ ਮਹਿੰਗੇ ਬੂਟ ਪਾਈ ਫਿਰਦਾ। ਉਹ ਵੀ ਸੋਚੋ ਇਨਸਾਨ ਹੁੰਦੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਪੈਰ ਹੀ ਨਹੀਂ ਹੁੰਦੇ, ਉਹਨਾਂ ਨੇ ਵੀ ਤਾਂ ਜ਼ਿੰਦਗੀ ਕੱਟਣੀ ਬਿਨਾਂ ਬੂਟਾਂ ਦੇ। ਕਈ ਲੋਕਾਂ ਦੀ ਸੋਚ ਹੁੰਦਾ ਅਸੀਂ ਮਹਿੰਗੀ ਘੜੀ ਨਹੀਂ ਪਾਈ, ਮਹਿੰਗੇ ਕ- ਕੜੇ ਨਹੀਂ ਪਾਏ ਹੋਏ, ਫਲਾਣੇ ਨੇ ਤਾਂ ਇੰਨੀ ਮਹਿੰਗੀ ਘੜੀ ਸਮਾਰਟ ਵਾਚ ਪਾਈ ਹੋਈ, ਅਸੀਂ ਨਹੀਂ ਪਾਈ। ਪਰ ਇਹ ਸੋਚੋ ਬਹੁਤ ਸਾਰੇ ਲੋਕ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੇ ਕੀ ਆ ਘੜੀ ਪਾਉਣ ਵਾਸਤੇ ਗੁੱਟ ਹੀ ਨਹੀਂ ਹੈਗਾ, ਬਾਹਾਂ ਹੀ ਨਹੀਂ ਹੈਗੀਆਂ। ਬਹੁਤ ਸਾਰੇ ਲੋਕ ਮਹਿੰਗੇ ਮਹਿੰਗੇ ਐਨਕਾਂ ਲਾਉਂਦੇ ਆ, ਕੀ ਕੁਛ ਕਰਦੇ ਹੈਗੇ ਆ। ਤੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਜਿਨ੍ਹਾਂ ਨੇ ਵਿਚਾਰਿਆਂ ਨੇ ਕਦੇ ਰੌਸ਼ਨੀ ਤੱਕ ਵੇਖੀ ਨਹੀਂ ਹੋਏਗੀ। ਤਾਂ ਕਰਕੇ ਆਪਦੇ ਤੋਂ ਨੀਵੇਂ ਲੋਕਾਂ ਵੱਲ ਵੇਖ ਕੇ ਜਾਇਆ ਕਰੋ, ਨਾ ਕਿ ਉੱਚੇ। ਉੱਚਿਆਂ ਦੀ ਰੀਸ ਤਾਂ ਕਦੇ ਆਪਾਂ ਕਰ ਹੀ ਨਹੀਂ ਸਕਦੇਗੇ। ਤਾਂ ਵਾਹਿਗੁਰੂ ਨੇ ਜਿੰਨਾ ਦਿੱਤਾ ਹੈਗਾ ਸਾਰਾ ਦਿਨ ਉਹਦਾ ਸ਼ੁਕਰ ਕਰਦੇ ਰਿਹਾ ਕਰੋ ਕਿ ਸਾਨੂੰ ਬਹੁਤ ਵਧੀਆ ਜ਼ਿੰਦਗੀ ਦਿੱਤੀ ਆ।